ਸਤਿ ਸ੍ਰੀ ਅਕਾਲ ਜੀ, ਸਿੰਘ ਸੋਫਾ ਹਾਰਡਵੇਅਰ ਬਰਨਾਲਾ। ਛੋਟੇ ਜਿਹੇ ਬੈੱਡ ਲੈ ਕੇ ਆਇਆ। ਬੈੱਡ ਰੱਖੋਗੇ ਕਿਆ ਹੀ ਬਾਤ ਆ, ਪੂਰਾ ਲੈਦਰ ਵਿੱਚ ਬਣਿਆ ਹੋਇਆ ਹੈਗਾ, ਉਹ ਵੀ ਪੂਰਾ ਇੰਪੋਰਟਡ ਲੈਦਰ ਵਿੱਚ। ਬੈੱਡ ਰੱਖੋ, ਸਾਰਾ ਬੈੱਡ ਉੱਨੀ ਪਲਾਈ ਦੇ ਵਿੱਚ ਬਣਿਆ ਹੋਇਆ ਹੈਗਾ। ਜੇ ਤੁਸੀਂ ਗੱਦਾ ਲੈਣਾਗਾ ਤਾਂ ਅਠਾਰਾਂ ਹਜ਼ਾਰ ਦਾ, ਜੇ ਇਕੱਲਾ ਬੈੱਡ ਲੈਣਾਗਾ ਤਾਂ ਤੇਰਾਂ ਹਜ਼ਾਰ ਦਾ। ਇੱਧਰ ਦਾ ਬੈੱਡ ਤੁਹਾਨੂੰ ਮਾਰਕੀਟ ਵਿੱਚ ਗੱਦੇ ਤੋਂ ਬਗੈਰ ਵੀਹ ਹਜ਼ਾਰ ਦਾ ਮਿਲਦਾਗਾ। ਤੇ ਦੂਜਾ ਬੈੱਡ ਲੱਗਿਆ ਨੌਂ ਫੁੱਟ ਨੌਂ ਫੁੱਟਾ, ਲਾਈਟਾਂ ਲੱਗੀਆਂ ਨੇ, ਪੂਰਾ ਟੌਪ ਦਾ ਬੈੱਡ ਆ, ਸੈਂਟਰ ਟੇਬਲ ਨਾਲ ਲੱਗੇ ਹੋਏ ਨੇ। ਆਹ ਬੈੱਡ ਤੁਹਾਨੂੰ ਮਾਰਕੀਟ ਵਿੱਚ ਪੱਚੀ ਪੱਚੀ ਹਜ਼ਾਰ ਦਾ ਮਿਲ ਰਿਹਾ ਹੈਗਾ। ਤੁਹਾਨੂੰ ਅਸੀਂ ਗੱਦੇ ਸਮੇਤ ਸਿਰਫ ਦੇਣਾਗਾ ਤੇਈ ਹਜ਼ਾਰ ਦਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸਿੰਘ ਸੋਫਾ ਹਾਰਡਵੇਅਰ ਨਾਲ ਸੇਲ ਆਤੀ ਹੈ। ਸੇਲ ਸਿਰਫ ਰੱਖੜੇ ਤੱਕ ਹੈਗੀ, ਲੁੱਟ ਲਓ ਮੇਲਾ ਤੁਸੀਂ ਜਲਦੀ ਜਲਦੀ। ਤੇ ਦੂਜਾ ਬੈੱਡ ਲੈ ਕੇ ਆਏਗੇ ਨੌਂ ਫੁੱਟਾ, ਆ ਵੀ ਬੈੱਡ ਗੱਦੇ ਸਮੇਤ ਤੇਈ ਹਜ਼ਾਰ ਦਾ। ਜੇ ਗੱਦਾ ਤੁਸੀਂ ਨਹੀਂ ਲੈਣਾ ਤਾਂ ਬੈੱਡ ਤੁਹਾਨੂੰ ਮਿਲੂਗਾ ਸਿਰਫ ਅਠਾਰਾਂ ਹਜ਼ਾਰ ਦਾ। ਦੂਜਾ ਬੈੱਡ ਲੈ ਕੇ ਆਏਗੇ ਛੇ ਫੁੱਟਾ, ਆ ਵੀ ਬੈੱਡ ਤੁਹਾਨੂੰ ਮਿਲਣਾ ਸਿਰਫ ਅਠਾਰਾਂ ਹਜ਼ਾਰ ਦਾ, ਗੱਦੇ ਸਮੇਤ ਅਠਾਰਾਂ ਹਜ਼ਾਰ ਦਾ। ਜੇ ਗੱਦਾ ਤੁਸੀਂ ਨਹੀਂ ਲੈਣਾ ਤਾਂ ਹੀ ਬੈੱਡ ਤੁਹਾਨੂੰ ਮਿਲਣਾ ਓਨਲੀ ਤੇਰਾਂ ਹਜ਼ਾਰ ਦਾ। ਘਰ ਬੈਠੇ ਤੁਸੀਂ ਹਜ਼ਾਰ ਰੁਪਇਆ ਪਾ ਕੇ ਬੁਕਿੰਗ ਕਰਵਾ ਸਕਦੇ ਹੋਗੇ। ਬਾਕੀ ਜੇ ਵਿਜ਼ਿਟ ਵੀ ਕਰਨਾ ਚਾਹੁੰਦੇ ਹੋਗੇ ਤਾਂ ਬਰਨਾਲਾ ਰਾਏਕੋਟ ਰੋਡ, ਸਵਰਾਜ ਦੇ ਬੈਕ ਸਾਈਡ ਹੈਗਾ। ਲੁੱਟ ਲਓ ਮੇਲਾ, ਆਫਰ ਸਿਰਫ ਰੱਖੜੇ ਤੱਕ ਹੈਗਾ। ਬਹੁਤ ਵਧੀਆ ਹੈਵੀ ਬੈੱਡ ਕੁਆਲਿਟੀ ਚ ਬਣਾਏ ਨੇ। ਪਹਿਲਾਂ ਸੋਫੇ ਵੀ ਬਹੁਤ ਵਧੀਆ ਵਧੀਆ ਬਣਾਉਂਦੇ ਸੀ ਤੇ ਉਹ ਬੈੱਡ ਬੈੱਡ ਵੀ ਸਟਾਰਟ ਕਰਤੇ ਬਹੁਤ ਵਧੀਆ ਵਧੀਆ। ਤੁਹਾਨੂੰ ਹੋਰ ਵੀ ਅੱਗੇ ਆਫਰ ਦਵਾਂਗੇ, ਬਹੁਤ ਵਧੀਆ ਵਧੀਆ ਆਫਰ ਦਵਾਂਗੇ। ਤੁਸੀਂ ਲੁੱਟ ਲਓ ਮੇਲਾ, ਆਫਰ ਸਿਰਫ ਤੁਹਾਨੂੰ ਮਿਲਣਾ ਕਰ ਸਿਰਫ ਰੱਖੜੇ ਤੱਕ। ਸਤਿ ਸ੍ਰੀ ਅਕਾਲ ਜੀ।